ਕਿਸ ਤਰ੍ਹਾਂ ਦੇਖਦੇ ਹੋ ਕਬੱਡੀ ਕੱਪ 'ਚ ਪਹੁੰਚੇ?
ਦੇਖੋ, ਜਦੋਂ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਹੈ, ਉਸ ਦਿਨ ਤੋਂ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ ਸੀ। ਸੋ ਅੱਜ ਨਾਭਾ ਕਬੱਡੀ ਕੱਪ ਦੇ ਵਿੱਚ ਸਾਡੇ ਚੇਅਰਮੈਨ ਸਾਹਿਬ, ਐਮਐਲਏ ਸਾਹਿਬ ਸਾਰੇ ਇਕੱਠੇ ਹੋ ਕੇ ਕਬੱਡੀ ਕੱਪ ਦੀ ਪੂਰੀ ਟੀਮ ਨੂੰ ਨਾਲ ਲੈ ਕੇ ਜਿਹੜਾ ਟੂਰਨਾਮੈਂਟ ਕਰਾ ਰਹੇ ਆ। ਸੋ ਮੈਂ ਵੀ ਸਪੈਸ਼ਲ ਲੁਧਿਆਣੇ ਤੋਂ ਚੱਲ ਕੇ ਇੱਥੇ ਪਹੁੰਚਿਆ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਇੰਨੀ ਰੌਣਕ, ਕਿਉਂਕਿ ਪਰਮਾਤਮਾ ਦੀ ਕਿਰਪਾ ਨਾਲ ਇਹ ਜਿਹੜੇ ਸਿਆਣੇ ਲੋਕ ਜਿਹੜੇ ਨੌਜਵਾਨਾਂ ਨੂੰ ਇਸ ਪਾਸੇ ਜੋੜਦੇ ਆ, ਸੋ ਉਹਨਾਂ ਨੂੰ ਇਹੀ ਉਹਨਾਂ ਨੂੰ ਸ਼ਾਬਾਸ਼ ਵੀ ਹੈ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ੇ ਤੋਂ ਦੂਰ ਰਹਿ ਕੇ ਹੋਏ ਜਿਹੜੇ ਇਸ ਪਾਸੇ ਨੂੰ ਲੋਕਾਂ ਨੂੰ ਜੋੜੋ। ਸੋ ਜਿਹੜੇ ਨਾਭਾ ਕਬੱਡੀ ਕਲੱਬ ਵਾਲੇ ਕਮੇਟੀ ਨੂੰ ਵੀ ਮੈਂ ਪੂਰੀ ਪੂਰੀ ਮੁਬਾਰਕਬਾਦ ਦਿੰਦਾ।
ਹਰਿਆਣਾ 'ਚ ਵੱਖਰੀ ਵਿਧਾਨ ਸਭਾ ਨੂੰ ਲੈ ਕੇ ਕਿਸ ਤਰ੍ਹਾਂ ਦਾ ਸਟੈਂਡ ਆ ਜੀ ਅ, ਆਮ ਆਦਮੀ ਪਾਰਟੀ?
ਪੰਜਾਬ ਦੀ ਧਰਤੀ ਆ, ਪੰਜਾਬ ਕੋ ਰਹੂਗੀ, ਪੂਰਾ ਜ਼ੋਰ ਲਾ ਰਹੇ ਆ। ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਤਰ੍ਹਾਂ ਨਹੀਂ ਹੋਣ ਦੇਣਗੇ। ਜਿਹੜਾ ਚੰਡੀਗੜ੍ਹ ਆ ਉਹ ਪੰਜਾਬ ਦਾ ਤੇ ਪੰਜਾਬ ਦਾ ਲੈ ਕੇ ਹਟਾਂਗੇ।
ਜਿਮਨੀ ਚੋਣਾਂ ਤੇ ਅ, ਅ, ਕਿਵੇਂ ਦੇਖਦੇ ਹੋ ਜਿਮਨੀ ਚੋਣਾਂ
ਦੇਖੋ ਜੀ, ਬਹੁਤ ਵਧੀਆ ਪ੍ਰਚਾਰ ਹੋ ਰਿਹਾ, ਬਹੁਤ ਵਧੀਆ ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਤੋਂ ਖੁਸ਼ ਨੇ ਤੇ ਚਾਰੇ ਦੀਆਂ ਚਾਰੇ ਸੀਟਾਂ ਆਮ ਆਦਮੀ ਪਾਰਟੀ ਜਿੱਤੂਗੀ ਤੇ ਬਹੁਤ ਵੱਡੀ ਲੀਡ ਨਾਲ ਜਿੱਤੂਗੀ।
ਜਿਹੜੇ ਪੰਜਾਬੀ ਆ, ਉਹ ਆਪਣੇ ਜੁੱਸੇ ਕਰਕੇ ਜਾਣੇ ਜਾਂਦੇ ਆ। ਜੁੱਸਾ ਜਿਹੜਾ ਆਉਂਦਾ, ਉਹ ਖੇਡਾਂ ਤੋਂ ਆਉਂਦਾ। ਪੰਜਾਬੀ ਖਿਲੱਦੜੇ ਆ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੋ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ, ਉਹਨਾਂ ਨੇ ਖੇਡਾਂ ਦੀਆਂ ਨਰਸਰੀਆਂ ਸ਼ੁਰੂ ਕੀਤੀਆਂ ਪਹਿਲੀ ਵਾਰੀ ਔਰ ਖਿਡਾਰੀਆਂ ਨੂੰ ਮਤਲਬ ਜਿਹੜਾ ਮੈਡਲ ਜਿੱਤ ਕੇ ਆਉਂਦਾ, ਉਹਨੂੰ ਤਾਂ ਸਾਰੇ ਇਨਾਮ ਦਿੰਦੇ ਆ। ਉਹਨਾਂ ਨੇ ਮੈਡਲ ਜਿੱਤ ਕੇ ਆਉਣ, ਇਸ ਲਈ ਪਹਿਲਾਂ ਉਹਨਾਂ ਨੇ ਗ੍ਰਾਂਟਾਂ ਦਿੱਤੀਆਂ ਸਟੂਡੈਂਟਸ ਨੂੰ। ਤੇ ਪੰਜਾਬ ਜਿਹੜਾ ਹੈਗਾ ਸਪੋਰਟਸ ਨੂੰ ਪ੍ਰਮੋਟ ਕਰ ਰਿਹਾ ਤੇ ਮੇਰਾ ਮਕਸਦ ਵੀ ਇਹੀ ਆ ਕਿ ਜਿਹੜੇ ਨੌਜਵਾਨ ਆ ਉਹ ਆਉਣ। ਜਿਹੜਾ ਬੱਚਾ ਖੇਡਾਂ ਨਾਲ ਜੁੜੇਗਾ, ਉਹ ਨਸ਼ਿਆਂ ਤੋਂ ਦੂਰ ਰਹੇਗਾ, ਹਰ ਬੁਰਾਈ ਤੋਂ ਦੂਰ ਰਹੇਗਾ।
ਭਾਈ, ਥੋੜਾ ਜਿਹਾ ਨੀਚੇ ਕਰ ਲਓ। ਭਾਜੀ, ਥੋੜਾ ਨੀਚੇ ਕਰ।
ਸੋ ਖੇਡਾਂ ਹੋਣੀਆਂ ਬਹੁਤ ਜ਼ਰੂਰੀ ਹੈ। ਬਹੁਤ ਅੱਛਾ ਉਪਰਾਲਾ ਜੀ ਇਹਨਾਂ ਸਾਰਿਆਂ ਦਾ, ਜਿਹੜੀ ਉਹਨਾਂ ਨੇ ਕਮੇਟੀ ਬਣਾਈ ਹੈ, ਜੱਸੀ ਸੋਹੀਆ ਵਾਲਾ ਜੀ ਦਾ, ਮਾਨ ਸਾਹਿਬ ਸਾਡੇ ਐਮਐਲਏ ਆ, ਇਹ ਸਾਰਾ ਜਿਹੜਾ ਬਹੁਤ ਅੱਛਾ ਉਪਰਾਲਾ ਜੀ।
ਐਸਪੀ ਨੇ ਅਸਤੀਫਾ ਦਿੱਤਾ ਅੱਜ, ਇਹ ਕਿਸ ਤਰ੍ਹਾਂ ਦੇਖਦੇ ਹੋ ਕਿ ਚੋਣਾਂ ਵੀ ਆ ਰਹੀਆਂ ਨੇ, ਲੱਗਦਾ ਨਹੀਂ ਵੀ ਆਮ ਆਦਮੀ ਪਾਰਟੀ ਦਾ ਗ੍ਰਾਫ ਹੈ ਜਿਹੜਾ ਦਿੱਲੀ ਦੇ ਵਿੱਚ ਡਾਊਨ ਜਾ ਰਿਹਾ?
ਕੋਈ ਤੇਰਾ
ਦੇਖੋ, ਸਾਡੀ ਉੱਥੇ ਜਿਹੜੀ ਹੈਗੀ ਆ, ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਦਿੱਤੀ, ਉਹਦੇ ਵਿੱਚ ਉਹਨਾਂ ਨੇ ਦਸ ਬੰਦੇ ਤੋੜ ਲਏ, ਲੇਕਿਨ ਮੇਅਰ ਸਾਡੇ ਹੀ ਬਣਿਆ। ਇਹਨਾਂ ਨੇ ਪਹਿਲਾਂ ਚੰਡੀਗੜ੍ਹ 'ਚ ਵੀ ਕੀਤਾ। ਜਿਹੜੀ ਇਹ ਵਾਲੀ ਸ਼ੜਯੰਤਰ ਵਾਲੀ ਰਾਜਨੀਤੀ ਹੈ, ਇਹ ਬੀਜੇਪੀ ਕਰਦੀ ਹੈ, ਬਟ ਇਹ ਕਾਮਯਾਬ ਨਹੀਂ ਹੋਣਗੇ। ਜਿਹੜਾ ਬੰਦਾ ਇਤਿਹਾਸ ਗਵਾਹ ਆ, ਜਿਹੜਾ ਬੰਦਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਿਆ, ਉਹ ਮੁੜ ਕੇ ਇਲੈਕਸ਼ਨ ਨਹੀਂ ਜਿੱਤਿਆ। ਤੋ ਇਸ ਕਰਕੇ ਕੋਈ ਗੱਲ ਨਹੀਂ ਜੀ, ਉਹ ਜਿਹੜਾ ਹੈਗਾ ਜਦੋਂ ਉਹਨਾਂ ਦੇ ਕੇਸ ਵਗੈਰਾ ਸੀਗੇ ਤੇ ਬੀਜੇਪੀ ਦਾ ਸ਼ੜਯੰਤਰ ਹੈ ਸਾਰਾ ਜੀ।
ਮੇਰੇ ਤੋਂ ਲੈ ਲਿਆ, ਉਹ ਇਹਦਾ ਵਿੱਚ ਕਰ ਲਓ।
ਜੋ ਜੋ ਇਹ ਰਾਜਨੀਤੀ ਕਰਦੇ ਆ ਨਾ ਲੋਕਾਂ ਨੂੰ ਈਡੀ ਦੇ ਨਾਲ, ਇਨਕਮ ਟੈਕਸ ਦੇ ਨਾਲ, ਉਹੀ ਰਾਜਨੀਤੀ ਹੈ ਜੀ।
ਸੁਖਬੀਰ ਬਾਦਲ ਦੇ ਅਸਤੀਫੇ ਨੂੰ ਕਿਵੇਂ ਦੇਖਦੇ ਹੋ ਮੰਤਰੀ ਸਾਹਿਬ ਤੁਸੀਂ?
ਦੇਖੋ, ਗੱਲ ਇਹ ਹੈ, ਜੇ ਦੇਖਿਆ ਜਾਵੇ ਇੱਕ ਤਰੀਕੇ ਨਾਲ ਅਕਾਲੀ ਦਲ ਦਾ ਇੰਟਰਨਲ ਮੈਟਰ ਹੈ ਇਹ, ਬਟ ਆਪਾਂ ਇਹ ਕਹਿ ਸਕਦੇ ਹਾਂ ਕਿ ਦੇਰ ਆਏ ਦਰੁਸਤ ਆਏ, ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਬਹੁਤ ਦੇਰ ਕਰਦੀ ਮਿਹਰਬਾਨ ਤੇ ਆਤੇ।
ਠੀਕ ਹੈ ਜੀ, ਜੋ ਸਤਿਗੁਰ ਸੱਚਾ ਪਾਤਸ਼ਾਹ ਚਾਹੇਗਾ ਹੋਏਗਾ। ਆਪਾਂ ਸਪੋਰਟਸ ਦੀ ਗੱਲ ਕਰੀਏ, ਆਪਾਂ ਸਪੋਰਟਸ ਦੇ
ਨਾਭਾ ਸਰਕਾਰੀ ਦਮਨ ਕਾਲਜ ਦੇ ਖੇਡ ਗਰਾਊਂਡਾਂ ਦੇ ਵਿੱਚ ਨਾਭਾ ਕਬੱਡੀ ਕੱਪ ਹੋ ਰਿਹਾ। ਮੇਰਾ ਛੋਟਾ ਵੀਰ ਜੱਸੀ ਸੋਹੀਆਂ ਵਾਲਾ ਚੇਅਰਮੈਨ, ਤੇ ਉਹਨਾਂ ਵੱਲੋਂ ਇਹ ਜਿਹੜਾ ਪ੍ਰੋਗਰਾਮ ਹਰੇਕ ਸਾਲ ਕਰਵਾਇਆ ਜਾਂਦਾ ਜੀ। ਵੱਡੇ ਪੱਧਰ ਤੇ, ਅੰਤਰਰਾਸ਼ਟਰੀ ਪੱਧਰ ਤੇ ਖਿਡਾਰੀ ਇਹ 'ਚ ਪਾਰਟੀਸਪੇਟ ਕਰਦੇ ਨੇ, ਖਿਡਾਰੀਆਂ ਨੂੰ ਵੱਡੇ ਪੱਧਰ ਤੇ ਇਨਾਮ ਦਿੱਤੇ ਜਾਂਦੇ ਨੇ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਵੀ ਇਹ ਸੁਪਨਾ ਹੈ ਕਿ ਖੇਡਾਂ ਨੂੰ ਪ੍ਰਮੋਟ ਕਰਨਾ। ਸੋ ਮੈਂ ਆਪਣੇ ਛੋਟੇ ਵੀਰ ਜੱਸੀ ਸੋਹੀਆਂ ਵਾਲੇ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹਦੇ ਸਬੰਧ ਦੇ ਵਿੱਚ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਡਾਕਟਰ ਬਲਬੀਰ ਸਿੰਘ, ਡਾਕਟਰ ਤਰਨਪ੍ਰੀਤ ਸੋਹਣ ਸਾਹਿਬ ਜਿਹੜੇ ਨੇ ਜੀ ਸਾਡੇ ਕੈਬਨਿਟ ਮੰਤਰੀ, ਔਰ ਅੱਜ ਹਰਦੀਪ ਮੁੰਡੀਆਂ ਸਾਹਿਬ ਉਹ ਵੀ ਇੱਥੇ ਹਾਜ਼ਰੀ ਲਾਉਣ ਪਹੁੰਚੇ। ਮੈਂ ਸਭ ਦਾ ਸਵਾਗਤ ਕਰਦਾ ਨਾਭਾ ਵਿਧਾਨ ਸਭਾ ਪਹੁੰਚਣ ਤੇ। ਔਰ ਖੇਡਾਂ ਨਸ਼ੇ ਤੋਂ ਦੂਰ ਕਰਦੀਆਂ ਨੇ, ਖੇਡਾਂ ਜਿਹੜਾ ਨੇ ਬਹੁਤ ਤੁਹਾਡਾ ਅੰਤਰਰਾਸ਼ਟਰੀ ਪੱਧਰ ਤੇ ਨਾਂ ਚਮਕਾਉਂਦੀਆਂ ਨੇ। ਇਹ ਖੇਡਾਂ ਜਿਹੜੀਆਂ ਨੇ ਵਤਨ ਪੰਜਾਬ ਦੀਆਂ ਨੇ, ਵਤਨ ਪੰਜਾਬ ਦੀ ਇਹ ਪਹਿਚਾਣ ਆ। ਸੋ ਮੇਰੇ ਵੱਲੋਂ ਜੱਸੀ ਸੋਹੀਆਂ ਵਾਲਾ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਜੀ।
ਦੇਖੋ ਜੀ, ਕੱਲ੍ਹ ਕਬੱਡੀ ਕੱਪ ਸ਼ੁਰੂ ਹੋਇਆ ਸੀ ਤੇ ਅਜੇ ਅ- ਅਖੀਰਲਾ ਦਿਨ ਆ ਕਬੱਡੀ ਕੱਪ ਦਾ, ਤੇ ਇਸ ਮੌਕੇ ਤੇ ਕਬੱਡੀ ਆਲ ਓਪਨ ਦੀਆਂ ਟੀਮਾਂ ਦੇ ਫਸਟ ਮੈਚ ਹੋ ਰਹੇ ਨੇ, ਪਝੱਤਰ ਕਿਲੋ ਦੇ ਮੈਚ ਹੋਏ ਨੇ, ਤੇ ਨਾਲ ਹੀ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਤੇ ਪੰਜਾਬ ਦੇ ਮਾਲ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਪਹੁੰਚ ਰਹੇ ਨੇ, ਕਿਉਂਕਿ ਕਬੱਡੀ ਕੱਪ ਅਸੀਂ ਲੰਮੇ ਸਮੇਂ ਤੋਂ ਕਰਾਉਂਦੇ ਨੇ ਨੌਜਵਾਨਾਂ ਨੂੰ ਜੋੜਨ ਲਈ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਪੰਜਾਬ ਸਰਕਾਰ ਦਾ ਇੱਕ ਵਧੀਆ ਉਪਰਾਲਾ ਕਿ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨਾ, ਉਸੇ ਲੜੀ ਤਹਿਤ ਜਿਹੜਾ ਅਸੀਂ ਵੀ ਇਹ ਹਰ ਸਾਲ ਇੱਕ ਉਪਰਾਲਾ ਕਰਦੇ ਆ ਕਿ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਜਾ ਕੇ ਤੇ ਖੇਡਾਂ ਨੂੰ ਪ੍ਰਫੁੱਲਤ ਕੀਤਾ ਜਾ ਸਕੇ। ਵਧੀਆ ਸੱਦੇ ਵਾਲੀਆਂ ਟੀਮਾਂ ਬਣਾਈਆਂ ਹੋਈਆਂ ਨੇ, ਪਹਿਲੀ ਗੱਲ ਤਾਂ ਇਹ ਆ ਜਿਹੜੀਆਂ ਜਿਨ੍ਹਾਂ ਦਾ ਪੂਰਾ ਨਾਮ ਆ, ਤੇ ਉਸ ਤੋਂ ਇਲਾਵਾ ਇੱਕ ਲੱਖ ਰੁਪਏ ਪਹਿਲੀ ਟੀਮ ਨੂੰ ਤੇ ਦੂਜੇ ਜਿਹੜੀ ਜੇਤੂ ਟੀਮ ਨੂੰ ਪਝੱਤਰ ਹਜ਼ਾਰ ਰੁਪਏ ਨਗਦ ਤੇ ਇੱਕੀ ਇੱਕੀ ਹਜ਼ਾਰ ਰੁਪਏ ਜਿਹੜਾ ਬੈਸਟ ਰੇਡਰ ਤੇ ਜਾਫੀ ਨੂੰ ਦਿੱਤਾ ਜਾਂਦਾ। ਇਹ ਤੋਂ ਬਾਅਦ ਪੰਜਾਬ ਦੇ ਨਾਮੀ ਕਲਾਕਾਰ ਬੀਤ ਬਲਜੀਤ, ਗੀਤਾ ਜੈਲਦਾਰ, ਅੰਗਰੇਜ਼ ਅਲੀ, ਦੀਪ ਢਿੱਲੋਂ, ਜੈਸਮੀਨ ਜੱਸੀ, ਚਮਕੌਰ ਖੱਟੜਾ, ਲੱਕੀ ਘੁੰਮਣ ਅਤੇ ਕੁਲਵੰਤ ਸਿੰਘ ਜਿਹੜਾ ਉਹ ਦਰਸ਼ਕਾਂ ਦਾ ਮਨੋਰੰਜਨ ਵੀ ਕਰ ਰਹੇ ਨੇ।